295 ਰੱਦ ਕਰੋ, ਰੱਦ ਕਰੋ, ਰੱਦ ਕਰੋ।
ਪੰਜਾਬ ਵਿੱਚ ਫਿਰਕੂ ਨਫ਼ਰਤ ਫੈਲਾਉਣ ਦੇ ਇਰਾਦੇ ਨਾਲ ਧਾਰਮਿਕ ਭਾਵਨਾਵਾਂ ਨੂੰ ਠੇਸ ਪੁੱਜਣ ਦੇ ਝੂਠੇ ਦੋਸ਼ਾਂ ਹੇਠ ਤਰਕਸ਼ੀਲ ਅਤੇ ਜਮਹੂਰੀ ਕਾਰਕੁਨਾਂ ਖਿਲਾਫ ਧਾਰਾ 295 ਅਤੇ 295 ਏ ਤਹਿਤ ਪਰਚੇ ਦਰਜ ਕਰਵਾਏ ਜਾਣ ਖਿਲਾਫ ਅੱਜ ਮੋਹਾਲੀ ਵਿਖੇ ਜਨਤਕ ਜਮਹੂਰੀ ਜਥੇਬੰਦੀਆਂ ਦੇ ਕਾਰਕੁਨਾਂ ਨੇ ਰੋਸ ਮੁਜਾਹਰਾ ਕਰਕੇ ਡੀਸੀ ਮੋਹਾਲੀ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਮੰਗ ਪੱਤਰ ਭੇਜ ਕੇ ਦਰਜ ਕੀਤੇ ਸਾਰੇ ਕੇਸ ਰੱਦ ਕਰਨ ਦੀ ਮੰਗ ਕੀਤੀ। ਦਰਜ ਹੋਏ ਕੇਸਾਂ ਵਿੱਚ ਮਾਸਟਰ ਸੁਰਜੀਤ ਦੌਧਰ, ਭੁਪਿੰਦਰ ਸਿੰਘ ਫੌਜੀ, ਦਵਿੰਦਰ ਰਾਣਾ, ਇਕਬਾਲ ਧਨਾਲਾ ਅਤੇ ਸ਼ਾਇਨਾ ਅਤੇ ਹੋਰਾਂ ਤੇ ਪਾਏ ਝੂਠੇ ਕੇਸ ਵਰਣਨਯੋਗ ਹਨ। ਜਥੇਬੰਦੀਆਂ ਵਿੱਚ ਜਮਹੂਰੀ ਅਧਿਕਾਰ ਸਭਾ ਪੰਜਾਬ ਇਕਾਈ ਚੰਡੀਗੜ੍ਹ ਮੋਹਾਲੀ, TARKSHEEL society Punjab Chandigarh zone, ਨੌਜਵਾਨ ਭਾਰਤ ਸਭਾ, ਪ੍ਰਗਤੀਸ਼ੀਲ ਲੇਖਕ ਸੰਘ ਪੰਜਾਬ, Punjab Student Union Lalkar, Students for Society, Ayesha, RMPI, ਵਰਗ ਚੇਤਨਾ ਮੰਚ, Democratic Teacher Front, CPI Liberation ਅਤੇ ਸਾਹਿਤ ਚਿੰਤਨ ਚੰਡੀਗੜ੍ਹ ਸ਼ਾਮਲ ਸਨ। ਪਿਛਲੇ ਦਿਨਾਂ ਵਿੱਚ ਤਰਕਸ਼ੀਲ ਤੇ ਵਿਗਿਆਨਕ ਦ੍ਰਿਸ਼ਟੀਕੋਣ ਰੱਖਣ ਵਾਲੇ ਕੁਝ ਵਿਅਕਤੀਆਂ ਵੱਲੋਂ ਆਪਣੇ ਵਿਚਾਰ ਸੋਸ਼ਲ ਮੀਡੀਆ ਜਾਂ ਮੀਡੀਆ ਚੈਨਲ ਤੇ ਇੰਟਰਵਿਊ ਦੌਰਾਨ ਸਾਂਝੇ ਕਰਨ ਕਾਰਨ ਹਿੰਦੂਤਵਾ ਫਿਰਕੂ ਤਾਕਤਾਂ ਵੱਲੋਂ ਉਹਨਾਂ ਨੂੰ ਨਿਸ਼ਾਨਾ ਬਣਾਉਂਦਿਆਂ ਉਹਨਾਂ ਖਿਲਾਫ ਧਾਰਾ 295 ਏ ਤਹਿਤ ਕੇਸ ਦਰਜ ਕਰਵਾਏ ਗਏ ਹਨ। ਇਹਨਾਂ ਵਿਅਕਤੀਆਂ ਖਿਲਾਫ ਪੁਲਿਸ ਵੱਲੋਂ ਭੀੜ ਦੇ ਦਬਾਅ ਤਹਿਤ ਕੇਸ ਦਰਜ ਕੀਤੇ ਗਏ ਹਨ ਤੇ ਉਹਨਾਂ ਵਿੱਚੋਂ ਕਿਸੇ ਨੇ ਵੀ ਆਪਣੇ ਬਿਆਨ ਜਾਂ ਲਿਖਤੀ ਪੋਸਟਾਂ ਵਿੱਚ ਹਿੰਦੂ ਧਰਮ ਜਾਂ ਉਹਨਾਂ ਨੂੰ ਮੰਨਣ ਵਾਲਿਆਂ ਦੀ ਆਸਥਾ ਖਿਲਾਫ ਕੋਈ ਵੀ ਗੈਰ ਵਿਗਿਆਨਕ ਜਾਂ ਤੱਥ ਰਹਿਤ ਟਿੱਪਣੀਆਂ ਨਹੀਂ ਕੀਤੀਆਂ। TARKSHEEL TV ਲਈ ਕਮਲਜੀਤ ਦੀ ਵਿਸ਼ੇਸ਼ ਰਿਪੋਰਟ।
ਜੋ ਕੁਝ ਕਰ ਰਹੇ ਨੇ, ਜੋ ਗੰਦ ਪਾ ਰਹੇ ਆ ਸਮਾਜ ਵਿੱਚ, ਤੇ ਉਹਨਾਂ ਨੂੰ ਕੋਈ ਵੀ ਸਵਾਲ ਕਰਦਾ ਹੈ, ਉਹਦੇ ਕਿਸੇ ਦੇ ਉੱਤੇ ਵੀ ਇਹ ਧਾਰਾ ਮੜ੍ਹ ਕੇ ਉਹਨੂੰ ਅੰਦਰ ਕੀਤਾ ਜਾ ਸਕਦਾ ਹੈ। ਤੇ ਪੰਜਾਬ ਦੇ ਵਿੱਚ ਜਿਹੜੇ ਪੰਜ ਕੇਸ ਹੋਏ ਨੇ, ਇਹ ਕੋਈ ਆਪਣੇ ਆਪ ਇੱਕ ਦੂਜੇ ਤੋਂ ਵੱਖ ਨਹੀਂ ਦੇਖੇ ਜਾ ਸਕਦੇ। ਮਤਲਬ ਇਹ ਕਿਹੜੀਆਂ ਤਾਕਤਾਂ ਨੇ ਇਹਦੇ ਪਿੱਛੇ ਜਿਨ੍ਹਾਂ ਨੇ ਅੱਜ ਇਹ ਕੇਸ ਦਰਜ ਕੀਤੇ ਨੇ? ਇਹ ਉਹੀ ਤਾਕਤਾਂ ਨੇ ਜਿਹੜੀਆਂ ਕਹਿ ਰਹੀਆਂ ਨੇ ਵੀ ਸਾਡੇ ਅੱਜ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਜਿਨ੍ਹਾਂ ਨੇ 22 ਜਨਵਰੀ ਜਦੋਂ ਰਾਮ ਮੰਦਿਰ ਦਾ ਉਦਘਾਟਨ ਹੋਇਆ, ਉਸ ਤੋਂ ਬਾਅਦ ਤੋਂ ਲਗਾਤਾਰ ਪੂਰੇ ਮੁਲਕ ਦੇ ਵਿੱਚ ਇੱਕ ਨੰਗਾ ਤਾਂਡਵ ਆ ਜਿਹੜਾ ਉਹ ਕਰ ਰਹੇ ਨੇ। ਉਹ ਲਗਾਤਾਰ ਆਪ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾ ਰਹੇ ਨੇ। ਜਿਹੜੇ ਬੰਦਿਆਂ ਨੇ ਕੇਸ ਦਰਜ ਕਰਾਇਆ, ਉਹ ਸ਼ਰੇਆਮ ਜਿਹੜੀਆਂ ਘੱਟ ਗਿਣਤੀਆਂ ਨੇ, ਖਾਸ ਤੌਰ ਤੇ ਉਹ ਮੁਸਲਮਾਨ ਨੇ, ਉਹਨਾਂ ਦੇ ਕਤਲ ਕਰਨ ਦੀਆਂ ਆਪ ਗੱਲਾਂ ਜਿਹੜੀਆਂ ਆਖ ਰਹੇ ਨੇ ਸਿਰਫ।
ਸ਼ਿਬੂ ਸੋਰੇਨ ਅਸਤੀਫਾ ਦੇ ਜਾਂਦਾ ਹੈ ਔਰ ਉਸ ਤੋਂ ਬਾਅਦ ਉਹਦੇ ਮੈਜੋਰਟੀ ਦੇ 45 ਐਮਐਲਏ ਜਾ ਕੇ ਸਮਰਥਨ ਦਾ ਸਪੋਰਟ ਕਰਦੇ ਆ। ਉਹ ਤੇ ਗੱਲ ਨਹੀਂ ਬਣਦੀ, ਉਹ ਪਰੇਡ ਕਰਾਉਂਦੇ ਆ ਜਾ ਕੇ ਗਵਰਨਰ ਹਾਊਸ ਦੇ ਵਿੱਚ, ਲੇਕਿਨ ਜਿਹੜਾ ਗਵਰਨਰ ਹੈ ਉਸ ਨੂੰ ਉਹਨਾਂ ਨੂੰ ਸੱਦਾ ਪੱਤਰ ਨਹੀਂ ਦਿੰਦਾ ਕਿ ਤੁਸੀਂ ਆਓ।
ਸਵਾਲ ਨਹੀਂ ਹੈ, ਕੋਈ ਮੰਦਰ ਜਾਂਦਾ, ਗੁਰਦੁਆਰੇ ਜਾਂਦਾ, ਸਾਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ, ਪਰ ਜਦੋਂ ਤੁਸੀਂ ਆਪਣੇ ਕਿਸੇ ਅੰਧ ਵਿਸ਼ਵਾਸ ਨੂੰ ਵਿਗਿਆਨਕ ਸਾਬਤ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਵਿਗਿਆਨ ਦੀ ਪੱਖ 'ਚ ਖੜੀਆਂ ਜਥੇਬੰਦੀਆਂ ਦਾ ਇਹ ਫਰਜ਼ ਬਣਦਾ ਕਿ ਉਹਦਾ ਜਵਾਬ ਦੇਣ। ਹੁਣੇ ਸਾਥੀ ਜੀ ਨੇ ਸਵਾਲ ਪੁੱਛਿਆ ਕਿ ਜਦੋਂ ਜਦੋਂ ਵੀ ਜੇ ਤੁਹਾਡਾ ਮੱਥਾ ਟੇਕਣ ਦਾ ਹੱਕ ਹੈ, ਜਿੱਥੇ ਮਰਜ਼ੀ ਜਾਓ, ਪਰ ਜਦੋਂ ਤੁਸੀਂ ਕਹੋਗੇ ਕਿ ਰਾਮ ਜੀ ਇੱਕ ਇਤਿਹਾਸਕ ਪਾਤਰ ਸੀ, ਤਾਂ ਅਸੀਂ ਸਵਾਲ ਫਿਰ ਜ਼ਰੂਰ ਕਰਾਂਗੇ ਕਿ ਨਹੀਂ, ਉਹ ਇਤਿਹਾਸਕ ਨਹੀਂ ਸੀ, ਉਹ ਇੱਕ ਲਿਖੀ ਹੋਈ ਕਹਾਣੀ ਦੇ ਮਿਥਿਹਾਸਕ ਪਾਤਰ ਸੀ। ਗੱਲ ਬਿਲਕੁਲ ਸਿੰਪਲ ਇੰਨੀ ਕੁ ਹੈ ਕਿ ਮੈਂ ਹਿੰਦੂ ਭਰਾਵਾਂ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਉਹ ਆਪਣੇ ਬੱਚਿਆਂ ਨੂੰ ਵਿਗਿਆਨ ਦੀ ਪੜ੍ਹਾਈ ਕਰਾਉਣਾ ਚਾਹੁੰਦੇ ਆ ਕਿ ਅੰਧ ਵਿਸ਼ਵਾਸਾਂ ਦੇ ਮਗਰ ਲਾਉਣਾ ਚਾਹੁੰਦੇ ਆ? ਸਿਰਫ ਇੰਨਾ ਹੀ ਸਵਾਲ ਹੈ ਸਾਡਾ। ਜਿਹੜੀ ਆਪਾਂ ਅੱਜ ਇਕੱਠੇ ਹੋਏ ਆ, ਉਹ ਇਸ ਲਈ ਇਕੱਠੇ ਹੋਏ ਆ ਕਿ ਵਿਗਿਆਨ ਦੀ ਗੱਲ ਕਰਨ ਵਾਲੇ ਲੋਕਾਂ ਦੀ ਗੱਲ ਨੂੰ ਇਉਂ ਬਣਾ ਲਿਆ ਜਾਂਦਾ ਕਿ ਸਾਡੇ ਭਾਵਨਾਵਾਂ ਨੂੰ ਠੇਸ ਪਹੁੰਚਾਈ। ਅਸੀਂ TARKSHEEL SOCIETY ਵੱਲੋਂ ਜਦੋਂ ਅਸੀਂ ਆਪਣੀ ਪੜ੍ਹਾਈ ਤੋਂ ਬਾਅਦ ਇਸ ਸਿੱਟੇ ਤੇ ਪਹੁੰਚ ਜਾਂਦੇ ਹਾਂ ਕਿ ਧਰਤੀ ਕਿਸੇ ਰੱਬ ਨੇ ਨਹੀਂ ਬਣਾਈ, ਤਾਂ ਅਸੀਂ ਉਹਨਾਂ ਪਰਿਵਾਰਾਂ ਚੋਂ ਆਏ ਹਾਂ ਜਿਨ੍ਹਾਂ ਦੇ ਪਰਿਵਾਰ ਯਕੀਨ ਕਰਦੇ ਆ ਰੱਬ ਦੇ ਵਿੱਚ। ਅਸੀਂ ਕੋਈ ਸਿੱਖ ਪਰਿਵਾਰ ਚੋਂ ਆਇਆ, ਕੋਈ ਹਿੰਦੂ ਪਰਿਵਾਰ ਚੋਂ ਆਇਆ, ਸਾਡੇ ਮਾਪਿਓ ਵੀ ਮੰਨਦੇ ਆ, ਫਿਰ ਤਾਂ ਅਸੀਂ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਰੋਜ਼ ਹੀ ਪਹੁੰਚਾਉਂਦੇ ਰਹੀਏ। 30 ਸਾਲਾਂ ਤੋਂ, 40 ਸਾਲਾਂ ਤੋਂ TARKSHEEL SOCIETY ਕੰਮ ਕਰ ਰਹੀ ਹੈ, ਅੱਜ ਤੱਕ ਇੱਕ ਵੀ ਇਹੋ ਜਿਹਾ ਕੇਸ ਨਹੀਂ ਆਇਆ ਜਿਹਦੇ ਵਿੱਚ ਅਸੀਂ ਕਿਸੇ ਨੂੰ ਇਹੋ ਜਿਹੇ ਸ਼ਬਦ ਬੋਲੇ ਹੋਣ ਕਿ ਉਹ ਕਹੇ ਕਿ ਜੀ ਅਸੀਂ ਉਸ ਬੰਦੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਸਾਡਾ ਸਿਰਫ ਇੰਨਾ ਹੀ ਸਵਾਲ ਹੈ ਕਿ ਜੇ ਸਗੋਂ ਇਸ ਤੋਂ ਉਲਟ ਗੱਲ ਹੈ ਕਿ ਜਿਹੜੇ ਧਰਮ ਨੂੰ ਮੰਨਣ ਵਾਲੇ ਲੋਕ ਹੈ, ਉਹਨਾਂ ਦੇ ਇਸ਼ਾਰੇ ਦੇ ਉੱਪਰ ਘੱਟ ਗਿਣਤੀਆਂ ਤੇ ਵੀ ਜ਼ੁਲਮ ਕੀਤੇ ਜਾ ਰਹੇ ਆ ਤੇ ਜਿਹੜੇ ਲੋਕ ਸਾਇੰਸ ਦੀ ਗੱਲ ਕਰਦੇ ਆ, ਉਹਨਾਂ ਤੇ ਵੀ ਜ਼ੁਲਮ ਕੀਤੇ ਜਾ ਰਹੇ ਆ।
ਆ ਕੇ ਇਹਨਾਂ ਸੰਘ ਦੀਆਂ ਜਥੇਬੰਦੀਆਂ ਜਿਹੜੀਆਂ ABVP ਵਰਗੀਆਂ, ਉਹ ਸ਼ੋਭਾ ਯਾਤਰਾਵਾਂ ਕੱਢਦੀਆਂ ਨੇ, ਜਸ਼ਨ ਮਨਾਇਆ ਜਾਂਦਾ ਵੀ ਆਹ ਵੇਖੋ, ਅਸੀਂ ਤਾਂ ਬਾਬਰੀ ਮਸਜਿਦ ਢਾਹ ਕੇ ਇਹਦੇ ਤੇ ਕਿਲਕਾਰੀਆਂ ਮਾਰਾਂਗੇ, ਅਸੀਂ ਇਹਦਾ ਜਿੱਤ ਦਾ ਜਸ਼ਨ ਹੈ ਜਿਹੜਾ ਉਹ ਮਨਾਵਾਂਗੇ। ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਅਸੀਂ ਇਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਤੇ
ਇਹ ਪਰਚੇ ਕਾਨੂੰਨ ਦੀ ਦੁਰਵਰਤੋਂ ਕਰਕੇ ਦਰਜ ਕੀਤੇ ਗਏ ਨੇ। ਸੋ ਇਹ ਪਰਚੇ ਰੱਦ ਹੋਣੇ ਚਾਹੀਦੇ ਨੇ। ਅੱਜ ਅਸੀਂ ਇੱਥੋਂ ਮੰਗ ਉਠਾਉਂਦੇ ਹਾਂ।
ਜਿਹੜੇ ਤਰਕਸ਼ੀਲ ਲੋਕ ਨੇ, ਜਿਹੜੇ ਲਿਬਰਲ ਲੋਕ ਨੇ, ਜਿਹੜੇ ਸਮਾਜ ਨੂੰ ਅੱਗੇ ਲਿਜਾਣਾ ਚਾਹੁੰਦੇ ਨੇ, ਜਿਹੜਾ ਸਮਾਜ ਦੇ ਅੰਦਰ ਬਰਾਬਰੀ ਦੀ ਗੱਲ ਕਰਦੇ ਨੇ, ਉਹਨਾਂ ਲੋਕਾਂ ਤੇ ਪਰਚੇ ਵੀ ਹੋ ਰਹੇ ਨੇ ਔਰ ਉਹਨਾਂ ਨੂੰ ਆਪਣੇ ਗੁੰਡਿਆਂ ਦੁਆਰਾ ਚੁਣ ਚੁਣ ਕੇ ਮਰਵਾਇਆ ਵੀ ਜਾ ਰਿਹਾ ਹੈ। ਚਾਹੇ ਨਰਿੰਦਰ ਡਬੋਲਕਰ ਦਾ ਮਸਲਾ ਹੋਏ, ਉਹਨਾਂ ਨੂੰ ਗੋਲੀ ਮਾਰੀ ਗਈ ਮਹਾਰਾਸ਼ਟਰ ਦੇ ਅੰਦਰ, ਗੌਰੀ ਲੰਕੇਸ਼ ਨੂੰ ਕਰਨਾਟਕਾ 'ਚ ਗੋਲੀ ਮਾਰੀ ਗਈ। ਐਵੇਂ ਹੀ ਕਿੰਨੇ ਸਾਥੀਆਂ ਨੂੰ ਜਿਹੜੇ ਇਹਨਾਂ ਦੀ ਦਕਿਆਨੂਸੀ ਵਿਚਾਰਧਾਰਾ ਵਿਰੋਧ ਕਰਦੇ ਸੀਗੇ, ਜਿਹੜੇ ਸਮਾਜ ਖੁੱਲ੍ਹ ਕੇ ਤਰਕਸ਼ੀਲਤਾ ਦੀ ਗੱਲ ਕਰਦੇ ਸੀ, ਵਿਗਿਆਨਿਕ ਸੋਚ ਦੀ ਗੱਲ ਕਰਦੇ ਸੀ, ਉਹਨਾਂ ਦਾ ਕਤਲੇਆਮ ਕਰਵਾਇਆ ਗਿਆ। ਦੋਸਤੋ, ਅੱਜ ਸਾਡੇ ਤੇ ਵੱਡੀ ਚੁਣੌਤੀ ਇਹ ਵੇ ਕਿ ਆਮ ਲੋਕਾਂ ਦੀ ਜਿਹੜੀ ਤਰਕਸ਼ੀਲਤਾ ਹੈ, ਉਹ ਤੇ ਜਿਹੜਾ ਹਮਲਾ ਹੋ ਰਿਹਾ ਹੈ, ਕਿਉਂਕਿ ਅਸੀਂ ਆਪਣੇ ਗਰੁੱਪਾਂ 'ਚ ਦੇਖਦੇ ਹਾਂ, ਜਿਹੜੇ ਵੀ ਸੋਸ਼ਲ ਮੀਡੀਆ ਦੇ ਉੱਤੇ ਗਰੁੱਪ ਬਣੇ ਹੋਏ ਨੇ, ਸਰਕਾਰ ਪਰਚੇ ਦਰਜ ਕਰ ਲੇ, ਕੋਈ ਦਿੱਕਤ ਨਹੀਂ, ਅਸੀਂ ਭੁਗਤ ਲਵਾਂਗੇ ਪਰਚੇ ਵੀ, ਅਸੀਂ ਅੰਦਰ ਵੀ ਰਹਿ ਆਵਾਂਗੇ, ਸਾਨੂੰ ਕੋਈ ਦਿੱਕਤ ਨਹੀਂ ਹੈ। ਮਗਰ ਅਗਰ ਸਾਡੀ ਜਨਤਾ ਧਰਮ ਦੇ ਨਾਮ ਤੇ ਵੰਡੀ ਜਾਏ, ਸਾਨੂੰ ਦਿੱਕਤ ਹੈ। ਸਾਡੀ ਮੇਨ ਲੜਾਈ ਉੱਥੇ ਹੋਣੀ ਹੈ ਕਿ ਸਾਡੀ ਜਨਤਾ ਕਮਿਊਨਲ ਨਾ ਹੋਏ, ਸਾਡੀ ਜਨਤਾ ਅੰਧਵਿਸ਼ਵਾਸੀ ਨਾ ਬਣੇ। ਔਰ ਜੋ ਇਹਨਾਂ ਨੇ ਵੱਡਾ ਪ੍ਰਚਾਰ ਵਿੱਢਿਆ ਹੋਇਆ ਕਿ ਜਨਤਾ ਨੂੰ ਹੀ ਅੰਧਵਿਸ਼ਵਾਸੀ ਬਣਾਉਣਾ ਹੈ, ਜਨਤਾ ਨੂੰ ਹੀ ਕਮਿਊਨਲ ਬਣਾਉਣਾ ਹੈ, ਜਨਤਾ ਦੇ ਦਿਮਾਗ 'ਚ ਇਹ ਪਾ ਦੇਣਾ ਹੈ ਕਿ ਤੁਹਾਡਾ ਸਭ ਤੋਂ ਵੱਡਾ ਰਾਮ ਮੰਦਿਰ ਦਾ ਹੀ ਮੁੱਦਾ, ਤੁਹਾਡਾ ਰੋਜ਼ਗਾਰ ਦਾ ਮੁੱਦਾ ਨਹੀਂ ਹੈ, ਤੁਹਾਡਾ ਮਹਿੰਗਾਈ ਦਾ ਮੁੱਦਾ ਨਹੀਂ ਹੈ, ਤੇ ਸਾਡੇ ਲਈ ਸੋਚਣ ਦੀ ਗੱਲ ਹੈ।